ਤਾਂ ਸੂਬੇ ਦੇ ਸਰਕਾਰੀ ਸਕੂਲ ਬਣੇ ਹੁਣ ਸਮਾਰਟ ਸਕੂਲ। ਦੇਖੋ ਕਿਵੇਂ ਪੂਰੇ ਸਕੂਲ ਦੀ ਬਦਲੀ ਨੁਹਾਰ। ਤਾਂ ਬਿਲਕੁਲ MLA ਅਮਨਦੀਪ ਅਰੋੜਾ ਦੇ ਸਦਕਾ ਇਹ ਸਾਰਾ ਕੁਝ ਹੀ ਸੰਭਵ ਹੋ ਸਕਿਆ। ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਮੋਗਾ ਦੇ ਗਰਲ ਸੀਨੀਅਰ ਸੈਕੰਡਰੀ ਸਰਕਾਰੀ ਸਕੂਲ ਦੀਆਂ, ਜੋ ਕਿ ਹੁਣ ਸਮਾਰਟ ਸਕੂਲ ਬਣ ਚੁੱਕਾ ਹੈ। ਜੀ ਹਾਂ, ਦੱਸਦੇ ਕਿ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਵੱਲੋਂ 7 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਬਣਾਏ ਗਏ 7 ਨਵੇਂ ਸਮਾਰਟ ਕਲਾਸਰੂਮਾਂ ਦੀ ਮੁਰੰਮਤ ਕਰਕੇ ਬੱਚਿਆਂ ਨੂੰ ਵਾਈਫਾਈ ਤੇ ਪ੍ਰੋਜੈਕਟਰ ਲਗਾ ਕੇ ਦਿੱਤੇ ਗਏ ਨੇ। ਤੁਹਾਨੂੰ ਇੱਥੇ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਸਹੂਲਤਾਂ ਮਿਲਣਗੀਆਂ। ਪੰਜਾਬ ਸਰਕਾਰ ਦੀ ਤਰਫੋਂ ਪੰਜਾਬ ਦੇ ਸਿੱਖਿਆ ਦਾ ਪੱਧਰ ਉੱਚਾ ਚੱਕਣ ਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਾਈਫਾਈ ਦੀ ਸਹੂਲਤ ਮੁਹੱਈਆ ਕਰਾਉਣ ਦਾ ਮੋਗੇ ਦਾ ਇਹ ਪਹਿਲਾ ਸਕੂਲ ਹੈ। ਜੀ ਹਾਂ, ਜਿਸ ਨੂੰ ਦੇਖ ਕੇ ਇੱਕ ਵਾਰ ਤਾਂ ਸਾਰੇ ਦੰਗ ਰਹਿ ਗਏ ਨੇ, ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਕਿ ਆਖਿਰਕਾਰ ਇਹ ਸਰਕਾਰੀ ਸਕੂਲ ਹੈ ਜਾਂ ਫਿਰ ਸਮਾਰਟ ਸਕੂਲ।
ਪੰਜਾਬ ਸਰਕਾਰ ਦਾ ਉਪਰਾਲਾ ਪੰਜਾਬ ਦੇ ਵਿੱਚ ਸਿੱਖਿਆ ਨੂੰ ਬਹੁਤ ਉੱਪਰ ਲੈ ਕੇ ਜਾਣਾ, ਉਹਨੂੰ ਲੈ ਕੇ ਜਿਹੜਾ ਅੱਜ ਮੋਗਾ ਦੇ ਸਰਕਾਰੀ ਕੰਨਿਆ ਸੀਨੀਅਰ ਸਕੂਲ ਵਿੱਚ ਜਿਹੜਾ ਹੈਗਾ ਕੁਝ ਸਮਾਰਟ ਕਲਾਸਾਂ ਦਾ ਅੱਜ ਤੁਸੀਂ ਉਦਘਾਟਨ ਕੀਤਾ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੀ ਪੰਜਾਬ ਦੀ ਸਿੱਖਿਆ, ਪੰਜਾਬ ਦੇ ਸਕੂਲਾਂ ਦਾ ਸਿੱਖਿਆ ਸਤਰ ਜਿਹੜਾ ਲਗਾਤਾਰ ਉੱਚਾ ਹੋ ਰਿਹਾ, ਉਸ ਦੇ ਤਹਿਤ ਸਾਡੇ ਅੱਜ ਮੋਗਾ ਵਿਖੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਸੱਤ ਜਿਹੜੇ ਸਮਾਰਟ ਰੂਮ ਬਣਾ ਕੇ ਬੱਚਿਆਂ ਨੂੰ ਸਪੁਰਦ ਕੀਤੇ ਗਏ ਹੈ। ਇਸ ਦੇ ਵਿੱਚ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਮਨਪ੍ਰੀਤ ਕੌਰ ਜੀ ਔਰ ਡਿਪਟੀ DO Gurdial Singh ji, ਸਾਰੇ ਟੀਚਰ ਸਾਹਿਬਾਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ ਕਿ ਇਹਨਾਂ ਦੀ ਮਿਹਨਤ ਦੇ ਸਦਕਾ ਇਹ ਸਾਡਾ ਸਕੂਲ ਜਿਹੜਾ ਹੈਗਾ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਿਹਾ। ਸਿਰਫ ਦਿੱਖ ਦੇ ਵਿੱਚ ਹੀ ਨਹੀਂ, ਐਜੂਕੇਸ਼ਨ ਵਾਈਜ਼ ਵੀ ਸਾਡੇ ਇੱਥੋਂ ਦੇ ਬੱਚੇ ਜਿਹੜੇ ਮੈਡੀਕਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ 13ਵੇਂ ਨੰਬਰ ਤੇ ਬੱਚੀ ਨੇ ਜਿਹੜਾ ਆਪਣੀ ਪੋਜੀਸ਼ਨ ਹਾਸਲ ਕੀਤੀ ਹੈ ਔਰ ਬੱਚੇ ਜਿਹੜੇ ਹੈਗੇ ਆ ਬਹੁਤ ਅੱਛਾ ਕਰ ਰਹੇ ਆ। ਇੱਥੇ ਮੈਡੀਕਲ, ਕਮਰਸ, ਹਰ ਸਟਰੀਮ ਜਿਹੜੀ ਹੈਗੀ ਆ ਬਹੁਤ ਅੱਛੀ ਚੱਲ ਰਹੀ ਹੈ ਔਰ ਹਰ ਸਾਲ ਇੱਥੇ ਜਿਹੜੇ ਬੱਚਿਆਂ ਦੀ ਐਡਮਿਸ਼ਨਸ ਹੈਗੀਆਂ ਨੇ ਉਹ ਵੱਧ ਰਹੀਆਂ ਨੇ। ਸੋ ਮੈਂ ਸਕੂਲ ਦੇ ਪ੍ਰਿੰਸੀਪਲ ਮੈਮ ਮਨਪ੍ਰੀਤ ਕੌਰ ਜੀ, ਡਿਪਟੀ DO Gurdial Singh ji ਔਰ ਸਾਰੇ ਟੀਚਰ ਸਾਹਿਬਾਨਾਂ ਦਾ ਇੱਥੇ ਜਿਹੜੇ ਲਗਾਤਾਰ ਸਕੂਲ ਦੇ ਲਈ ਮਿਹਨਤ ਕਰ ਰਹੇ ਆ ਔਰ ਗੌਰਮੈਂਟ ਫੰਡਸ ਤੋਂ ਇਲਾਵਾ ਵੀ ਇਹ ਬਹੁਤ ਵੱਡਾ ਯੋਗਦਾਨ ਪਾ ਰਹੇ ਆ ਸਕੂਲ ਨੂੰ ਅੱਗੇ ਲੈ ਕੇ ਜਾਣ ਲਈ। ਸੋ ਮੈਂ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਮੈਂ ਆਸ਼ਾ ਕਰਦੀ ਹਾਂ ਕਿ ਅੱਗੇ ਤੋਂ ਵੀ ਜਿਹੜਾ ਹੈਗਾ ਲਗਾਤਾਰ ਇਹ ਵਿਕਾਸ ਕਾਰਜ ਚੱਲਦੇ ਰਹਿਣਗੇ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ।
ਮੈਮ, ਅੱਜ ਤੁਸੀਂ ਵਿਜ਼ਿਟ ਕੀਤੀ ਰੂਮ ਦੇ ਵਿੱਚ, ਲੱਗ ਨਹੀਂ ਰਿਹਾ ਵੀ ਗੌਰਮੈਂਟ ਸਕੂਲ ਨਾਲੋਂ ਬਹੁਤ ਜ਼ਿਆਦਾ ਬੈਟਰ ਲੱਗਾ?
ਬਿਲਕੁਲ ਜੀ, ਐਡੇ ਸੋਹਣੇ ਰੂਮ ਬਣਾ ਕੇ ਜਿਹੜੇ ਬੱਚਿਆਂ ਨੂੰ ਦਿੱਤੇ ਗਏ ਆ, ਬੱਚੇ ਬਹੁਤ ਖੁਸ਼ ਹੈ ਕਿਉਂਕਿ ਪਰਮਾਤਮਾ ਕਦੇ ਕਿਸੇ 'ਚ ਭੇਦਭਾਵ ਨਹੀਂ ਕਰਦਾ। ਸੋ ਸਾਡੇ ਜਿਹੜੇ ਬੱਚੇ ਗੌਰਮੈਂਟ ਸਕੂਲਸ ਦੇ ਵਿੱਚ ਪੜ੍ਹਦੇ ਆ, ਇਹਨਾਂ ਨੂੰ ਵੀ ਸਾਰੀਆਂ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ ਨੇ। ਮੈਂ ਇੱਕ ਵਾਰ ਫਿਰ ਤੋਂ ਟੀਚਰ ਸਾਹਿਬਾਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਆਪਣੇ ਸਾਰੇ ਐਫਰਟਸ ਪੁੱਟ ਕੀਤੇ ਆ। ਸੋ ਬਹੁਤ ਅੱਛੇ ਕਮਰੇ ਬਣੇ ਆ, ਹਾਲ ਬਣੇ ਆ। ਪਹਿਲਾਂ ਇੱਥੇ ਕਿਚਨ ਬਣਾਈ ਗਈ ਸੀਗੀ, I think 6 months back ਅਸੀਂ ਉਹਦਾ ਉਦਘਾਟਨ ਕਰਕੇ ਗਏ ਸੀ। ਅੱਜ ਇੱਕ ਬਹੁਤ ਸੋਹਣਾ ਸਮਾਰਟ ਹਾਲ ਤਿਆਰ ਕਰਕੇ ਦਿੱਤਾ ਗਿਆ ਬੱਚਿਆਂ ਨੂੰ ਔਰ ਰੂਮਸ ਤਿਆਰ ਕੀਤੇ ਗਏ ਆ ਬੱਚਿਆਂ ਦੇ ਲਈ ਔਰ ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਹੈਗੇ ਆ ਕੰਮ ਇੱਥੇ ਸਕੂਲ ਦੇ ਵਿੱਚ ਪ੍ਰਿੰਸੀਪਲ ਮੈਮ ਤੇ ਟੀਚਰ ਸਾਹਿਬਾਨਾਂ ਦੇ ਯੋਗਦਾਨ ਦੇ ਨਾਲ ਕੀਤੇ ਗਏ ਆ।
ਸਾਹਿਬ, ਅੱਜ ਪਹੁੰਚੇ ਹੈਗੇ ਆ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਦੇ ਵਿੱਚ, ਕੁਝ ਸਮਾਰਟ ਰੂਮ ਬਣਾਏ ਗਏ ਨੇ, ਕਿੱਦਾਂ ਇਹਨਾਂ ਨੂੰ ਮੇਨਟੇਨ ਕੀਤਾ ਗਿਆ, ਉਹਦੇ ਬਾਰੇ ਥੋੜ੍ਹਾ ਦੱਸੋ।
Government Girls Senior Secondary School Moga ਦੇ ਵਿਖੇ ਇੱਥੋਂ ਦੇ ਪ੍ਰਿੰਸੀਪਲ ਮੈਡਮ ਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਦੇ ਐਫਰਟਸ ਦੇ ਨਾਲ ਔਰ ਸਿੱਖਿਆ ਵਿਭਾਗ ਦੇ ਗ੍ਰਾਂਟਸ ਦੇ ਨਾਲ ਵੱਧ ਤੋਂ ਵੱਧ ਵਧੀਆ ਐਫਰਟਸ ਕਰਕੇ ਇਹਨਾਂ ਨੇ ਸੱਤ ਜਿਹੜੇ ਸਕੂਲ ਹੈ, ਇਸ ਸਕੂਲ ਦੇ ਜਿਹੜੇ ਰੈਨੋਵੇਟ ਕਰਕੇ ਸਮਾਰਟ ਸਕੂਲ ਦੇ ਵਿੱਚ ਉਹਨੂੰ ਕਨਵਰਟ ਕੀਤਾ ਗਿਆ। ਔਰ ਸਮਾਰਟ ਸਕੂਲ ਦੇ ਵਿੱਚ ਬਕਾਇਦਾ ਪ੍ਰੋਜੈਕਟਰਸ ਹੈ ਔਰ ਬਹੁਤ ਵਧੀਆ ਟੌਪ ਕਲਾਸ ਜਿਹੜਾ ਫਰਨੀਚਰ ਉਹਦੇ ਵਿੱਚ ਲਗਾਇਆ ਗਿਆ, ਜਿਹਦਾ ਅੱਜ ਸਾਡੇ ਮਾਨਯੋਗ MLA ਸਾਹਿਬ ਉਹਨਾਂ ਨੇ ਵੀ ਆ ਕੇ ਖੁਦ ਪ੍ਰਸ਼ੰਸਾ ਕੀਤੀ ਹੈ ਔਰ ਉਹਨਾਂ ਦਾ ਉਦਘਾਟਨ ਕੀਤਾ ਹੈ। ਮੈਂ ਸਮਝਦਾ ਕਿ ਉਹਨਾਂ ਦੇ ਵੀ ਬਹੁਤ ਜ਼ਿਆਦਾ ਐਫਰਟਸ ਹੈ ਕਿ ਉਹਨਾਂ ਦੀ ਬਦੌਲਤ ਪੰਜਾਬ ਸਰਕਾਰ ਜਿਹੜੀ ਹੈ ਕਿ ਉਹ ਸਿੱਖਿਆ ਵਿਭਾਗ ਖਾਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ, ਖਾਸ ਕਰਕੇ ਲੜਕੀਆਂ ਦੇ ਸਕੂਲ ਦੇ ਵਿੱਚ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਵਧੀਆ ਸਮਾਰਟ ਸਕੂਲ ਬਣਾਉਣ ਦੇ ਆਪਣੇ ਐਫਰਟਸ ਕਰ ਰਹੇ ਹੈ। ਮੈਂ ਇਸ ਸਕੂਲ ਦੇ ਪ੍ਰਿੰਸੀਪਲ ਔਰ ਸਮੁੱਚੀ ਟੀਮ ਦਾ, ਕਿਉਂਕਿ ਟੀਮ ਦਾ ਕੰਮ ਜਿਹੜਾ ਉਹ ਨਾਲ ਡੈਡੀਕੇਟਿਡ ਟੀਮ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ ਔਰ MLA ਸਾਹਿਬ ਦਾ ਉਹ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਦੀ ਬਦੌਲਤ ਆਪਣਾ ਜ਼ਿਲ੍ਹਾ ਮੋਗਾ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਔਰ ਖਾਸ ਕਰਕੇ ਐਜੂਕੇਸ਼ਨ ਦੇ ਪੱਖ ਤੋਂ ਬਹੁਤ ਅੱਗੇ ਵਧ ਰਿਹਾ। Thank you ਜੀ।